ਤੇਰਾ ਨੜਾ।
ਉੱਡਿਆ ਨਹੀਂ ਪਾਸ਼ਾ, ਹਵਾ ਬੜੀ ਥੋੜੀ ਸੀ, ਦੇਖੋ।
ਹਵਾ ਤਾਂ ਬਹੁਤ ਆ, ਲਾ ਹੀ
ਲਾ ਆ।
ਉਹ ਲਾਓ, ਉਹਨੂੰ ਸੁਣਾ ਨਾ ਯਾਰ।
ਉਹ ਤੂੰ ਮੰਮੀ।
ਆ ਗਈ ਏ ਪਲਟ ਪਲਟ ਅਕਾਲ।
ਮੁੰਡਾ ਸੰਧੂਆਂ ਦਾ।
ਸ਼ਰਟ ਛੱਡ, ਸ਼ਰਟ ਛੱਡ ਗਾਇਸ, ਸ਼ਰਟ ਨਹੀਂ ਛੱਡਣ ਦਿਆ। ਤੂੰ ਸ਼ਰਟ ਛੱਡ। ਓ ਸ਼ਰਟ ਨਹੀਂ ਛੱਡਦਾ। ਕਿਉਂ, ਕੀ ਹੋਇਆ? ਉਹ ਸ਼ਰਟ ਪਾ ਦੀ ਗਾਇਸ, ਦੇਖੋ। ਸ਼ਰਟ ਛੱਡ। ਉਹ ਬੰਦ ਹੋ ਦੇ, ਛੱਡ ਸਹੀ, ਬੰਦ ਆ, ਬੰਦ ਹੋ ਦੇ।
ਕਿਉਂ ਆਦਾ ਭਲਵਾਨ ਨਹੀਂ ਹੋਣਾ?
ਗਾਇਸ, ਤਗੜਾ ਜਿਹਾ ਹਮਲਾ ਕਰਤਾ ਚੋਬਰ ਦੇ। ਔਰ ਰਵਾਤ ਹੀ ਅੱਜ ਫੇਰ, ਔਰ ਰਵਾਤ ਹੀ। ਹਾਂਜੀ ਵੀਰ ਜੀ, ਕੀ ਗੱਲ ਆ? ਡਾਲੇ ਗੁੱਡੇ? ਚੱਲ ਭਰਾ, ਮੈਂ ਤੇ ਬਹਿਣ ਲੱਗਾ ਤੇ ਲੱਗੇ ਇੱਥੇ ਨਾ। ਉਹ ਲਾਂਤੀ, ਉਹ ਲਾਂਤੀ ਓਏ, ਆਇਓ ਲਾਂਤੀ ਕੋ ਚਲੀਏ। ਲਾਂਤੀ ਬੰਦੇ ਪੂਰੇ ਡਟੇ ਪਏ ਆ ਗੁੱਡਿਆਂ ਦੇ, ਗੱਡਿਆਂ ਗੁੱਡੇ ਗੁੱਡੇ ਹੋਏ ਪਏ ਆ, ਪਰ ਲਾਂਤੀ ਵੀਰ ਵਿੱਚ ਆ ਖਲੋਤਾ ਵਾ ਐਂ ਪੂਰਾ ਚੁੱਪਚਾਪ ਬਣ ਕੇ। ਪਰ ਕੀ ਕਰੀਏ ਯਾਰ, ਛੱਡੋ ਪਰਾਂ, ਮਾਰੋ ਗੋਲੀ, ਆਪਾਂ ਹੋਰ ਮੰਨੇ ਜਾਂਦੇ ਆ। ਆ ਅੰਮ੍ਰਿਤ ਵੱਲ, ਅਮਰਤ ਵੀਰ ਜੀ। ਉਹ ਮੈਂ ਅੰਮ੍ਰਿਤ ਵੱਲ ਚੱਲਿਆ, ਮੈਂ ਬੂਥ ਮੈਨੂੰ ਪੁੱਠੇ ਹੱਥ ਦੇਣ ਆਇਆ ਮੇਰੇ ਲਾਗੇ ਦੇ। ਦੱਸਦਾ ਤੂੰ। ਹੋਰ ਵੀਰ ਜੀ, ਕਿਹੜਾ ਗੁੱਡਾ ਡਾਉਂਦੇ ਆਪਾਂ? ਆਏ ਓਏ, ਖਿੱਚ ਕੇ ਰੱਖ, ਖਿੱਚ ਕੇ ਰੱਖ, ਖਿੱਚ ਕੇ। ਅਰਸ਼ਵੀਰ ਜੀ, ਅਰਸ਼ਵੀਰ ਜੀ, ਆ ਵੇਲੋ ਹੁਣ ਵੇਲੋ, ਅਰਸ਼ਵੀਰ ਜੀ ਕਿਹਾ ਵਾ, ਹੁਣ ਹੱਥ ਮਿਲਾਉਂਦਾ ਨਹੀਂ ਆ। ਜੇ ਉਹ ਲਾਂਤੀ ਗਈ ਏ, ਉਦੋਂ ਟੁੱਟ ਕੇ ਆਣ ਕੇ ਪਊਗਾ। ਅਰਸ਼ਵੀਰ ਜੀ, ਅਰਸ਼ਵੀਰ ਜੀ, ਅਰਸ਼ਵੀਰ ਜੀ। ਹਾਂ, ਇਹ ਅਰਸ਼ਵੀਰ ਆ ਸਾਡਾ ਸੋਹਣਾ ਆ, ਪਰ ਪਰਨਾ ਇੱਕੋ ਬੰਦਾ, ਉਹ ਕੰਮ ਲੱਗ ਜੀ। ਹੋਰ ਮੋਟੇ ਵੀਰ, ਮੋਟੇ ਵੀਰ, ਕੀ ਨਾਂ ਇਹਦਾ?
ਲਾਂਤੀ ਵੀਰ।
ਲਾਂਤੀ ਵੀਰ, ਕਾਲ ਲਾਂਤੀ ਓਏ। ਲੋ ਗਾਏ, ਵੱਡਾ ਹੀ ਡਾਤਾ ਛੇਤਵਾ ਲਿਆ ਕਰਾ ਦਰਸ਼ਨ ਮਾਰੇ ਲੱਗ ਓਏ। ਚੈੱਕ ਕਰੋ, ਆ ਮੁੰਡੇ ਚੋਬਰ ਨੇ ਡਾਇਆ ਜੇ। ਆ ਵੀ ਮੁੰਡਾ ਡਾਉਣ ਲੱਗਾ ਵਾ ਤੇ ਲਾਂਤੀ ਵੀਰ ਵੀ ਉਹ ਖਲੋਤਾ ਲਾਗੇ, ਮੁੰਡਿਆਂ ਦੇ ਲਾਗੇ ਲਾਂਤੀ ਵੀਰ ਖਲੋਤਾ ਵਾ, ਸੋਹਣਾ ਆ ਮੁੰਡਾ ਵਾ ਗੁਲਾਬੀ ਪਰਨੇ ਵਾਲਾ। ਆਹ ਵੇ ਮੋਟਾ ਲਾਗੇ, ਪਤਲਾ ਆ ਵੀਰ, ਉਹ ਲਾਗੇ ਅਮਰਤ ਵੀਰ ਸੋਹਣਾ ਆ ਤੇ ਆ ਆਪਣਾ ਲਾਂਤੀ ਵੀਰ ਸੋਹਣਾ ਆ। ਛੱਡੋ ਯਾਰ, ਕੀ ਕਹਿਣਾ, ਕੀ ਕਹਿਣਾ ਦੇ ਬਦਲੇ, ਛੱਡੋ ਪਰਾਂ, ਮਾਰੋ ਗੋਲੀ, ਮਾਰੋ ਗੋਲੀ। ਲਾਂਤੀ ਬਾਰੇ, ਲਾਂਤੀ ਬਾਰੇ ਕੀ ਕਹਿਣਾ, ਛੱਡੋ ਪਰਾਂ ਯਾਰ, ਕੀ ਕਹਿ ਸਕਦੇ ਆਪਾਂ ਦੋਸਤ, ਹਨਾ। ਬਾਈ ਆ ਬਾਈ ਰੋੜੇ ਫੜ ਲੈਂਦਾ ਵਾ ਹੈ ਬਾਈ, ਕਹੂਗਾ ਮੈਂ ਰੋੜਾ ਮਾਰ ਦੇਣਾ, ਮੈਂ ਕਰਦਾ ਜਾਂ ਕਰ ਦੇਣਾ। ਆ ਮੇਰਾ ਲਾਗੋ ਚੈੱਕ ਕਰੋ ਗੁੱਡਾ ਜਿਹੜਾ ਨਾ ਡਾਇਆ।
ਉੱਡੇ ਨਹੀਂ ਪਾਸ਼ਾ ਹਵਾ ਬੜੀ ਥੋੜੀ ਸੀ, ਦੇਖੋ।
ਹਵਾ ਤਾਂ ਬਹੁਤ ਆ, ਲਾ ਹੀ ਲਿਆ ਬਾ, ਲਾਲਾ ਲਾਲਾ ਨਾ, ਦੋਵਾਂ ਡਾਵਾਂਗੇ, ਦੋਵਾਂ ਨਾਲ, ਇੱਕ ਨਾਲ ਨਹੀਂ ਕੋਈ ਫਾਇਦਾ, ਟੁੱਟ ਜੂਗਾ।
ਬਾਕੀ ਹੋਰ ਮੋਟਾ ਮੋਟਾ ਵੀ ਦੱਸੂਗਾ।
ਉਹ ਆ ਗਈ ਮੱਛੀ ਜੀ ਓਏ, ਮੈਂ ਵੜ ਜਾਣਾ ਇਹਨੇ।
ਮੋਟੇ ਵੀਰ, ਕੀ ਹਾਲ ਚਾਲ ਆ?
ਇਹ ਅੱਗੇ ਆਹ ਜਿਹਨੇ ਕੀ ਆੜੀ ਆਂਦਾ ਆਂਦਾ ਆ ਗੱਲ
ਲਾ ਅਮਰਤ ਵੀਰ ਸਾਡਾ। ਨਹੀਂ ਨਹੀਂ ਵੀਰ ਆਪਣਾ ਓਏ ਸੱਜੀ ਆਪਣਾ।
ਆਂਦਾ ਗਾਚਰ ਜਾ ਰਿਹਾ।
ਹਾਂਜੀ ਹਾਂਜੀ।
ਆਂਦਾ ਉਹ ਵਿੱਚ ਖਿੱਚ ਮਾਰ ਲੱਗੀ ਤੇ ਉੱਠਦੀ ਗਾੜੀ ਉਡਈ ਆ।
ਨਹੀਂ ਆ ਓਏ, ਇਦਾਂ ਨਹੀਂ ਕਹਿਣਾ, ਭਰਾ ਆਪਣਾ। ਹੈਲੋ ਕਰ, ਹੈਲੋ ਕਰ। ਬਹੁਤ ਵਧੀਆ ਭਰਾ।
ਇਹ ਆਪਣਾ ਸੱਜਣ ਹੈ, ਪਰ ਆਪਾਂ ਪਿਆਰ ਨਾਲ ਇਹਦਾ ਨਾਂ ਲਾਂਤੀ ਵੀ ਰੱਖਿਆ। ਪਿਆਰ ਨਾਲ ਕਹੀਦਾ, ਓਦਾਂ ਨਾਂ ਇਹਦਾ ਖੱਟੂ ਡਾਊਨ ਹੈ।
ਚੱਲ ਕਹਿ ਲਈਦਾ ਕਿ ਯਾਰ।
ਆ ਇਹ ਬੱਚਾ ਓਦਾਂ ਨਾਂ ਇਹਦਾ ਖੱਟੂ ਬਹੁਤ ਰਾਜਸਥਾਨੀ ਕਟਾ।
ਲੈ ਨਹੀਂ ਨਹੀਂ, ਗੱਲ ਨਹੀਂ ਬਣੀ, ਗੱਲ ਨਹੀਂ ਬਣੀ।
ਨਾ ਲਾਂਤੀ ਕਹੀਦਾ ਵਾ ਇਹ ਆ।
ਲੈ ਖੱਟੂ ਡੋਨ ਜਿਹੜਾ ਲੁਕਾ ਕੇ ਰੱਖਿਆ ਉਹ ਨਾ ਸਾਹਮਣੇ ਆ ਗਈ। ਲੈ ਲੈ ਗੁਰੂਆ। ਚੱਲ ਗਾਇਸ ਗਾਇਸ, ਪਾਵਾਂਗੇ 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 ਪਾਵਾਂਗੇ, ਸ਼ਾਰਟ ਪਾਵਾਂਗੇ ਮਿੱਤਰੋ, ਸ਼ਾਰਟ, ਠੀਕ ਆ। ਚੈਨਲ ਦੇ ਇਹ ਚੈਨਲ ਨਾਂ ਜੇ A for Arsh slash at the rate ਪਹਿਲਾਂ ਪਾ ਲਿਓ, ਤੁਹਾਡੇ ਪਹਿਲੇ ਨੰਬਰ ਤੇ ਚੈਨਲ ਆ ਜਾਊਗਾ। ਸਿੱਧੂ ਮੂਸੇ ਦੀ ਫੋਟੋ ਲੱਗੀ ਹੋਣੀ, ChOhLe Ala ਉੱਤੇ ਸਰਨੇਮ ਹੋਣਾ ਵਾ ਤੇ ਪਹਿਲਾ ਵਲੌਗ ਇਹਦਾ ਹੋਊਗਾ, ਉਹਦੇ ਵਿੱਚ ਆਊਗਾ। ਪਹਿਲੀ ਗੱਲ ਜੇ ਜਿੰਨੇ ਵਲੌਗ ਪਏ ਨਾ, ਸਾਰਿਆਂ 'ਚ ਆਪਣਾ ਸੋਹਣਾ ਵੀਰ ਆਇਆ ਵਾ। ਕਿਹੜਾ ਵੀਰ? ਲਾਹਨਤੀ ਵੀਰ। ਹਾਂਜੀ ਹਾਂਜੀ। ਉਹ ਕਰਤਾ ਹੀ ਕੰਮ ਚੋਬਰ ਨੇ, ਕਰਤਾ ਹੀ ਚੋਬਰ ਨੇ ਕੰਮ। ਲੈ ਓਈ ਓਈ ਜਾਂਦਾ ਈ, ਓਈ ਜਾਂਦਾ ਈ।
ਓਈ ਆਂਦੇ ਓਈ ਆਂਦੇ।
ਯਾਰੀ ਨੂੰ ਗੱਲ, ਯਾਰੀ ਨੂੰ ਛੇਤੀ ਛੇਤੀ ਟੇਪ ਲੈ ਕੇ ਆਵੇ, ਯਾਰੀ ਨੂੰ ਗੱਲ ਛੇਤੀ ਛੇਤੀ ਟੇਪ ਲੈ ਕੇ ਆਵੇ। ਉਹ ਨਹੀਂ ਨਹੀਂ, ਓਏ ਓਏ, ਦੇਖੋ ਦੇਖੋ ਗਾਇਜ਼,
ਮੈਂ ਘੰਟਾ ਕਰੋੜੀ ਆਖਦੇ ਰੋਡ ਤੇ ਵੀ ਆਉਂਦੀ ਆ ਭੈਣ ਚੋਦ।
ਉੱਡ ਕੇ ਗੁੱਡੇ ਉੜਦੇ ਫਿਰਦੇ। ਲਿਆਓ ਰੋੜੇ ਵੀਰ ਜੀ।
ਫੁੱਲ ਫੜਿਆ ਕੋਈ ਆਇਆ ਕੋਈ ਅਰਸ਼।
ਅਰਸ਼ ਵੀਰ, ਪਾ ਇਹਨੂੰ ਲੰਮੇ। ਆਓ 2 ਮਿੰਟ ਤੇ ਹੋਰ
ਅਰਮਾਨ ਦਾ ਮੁੰਡਾ ਖੋਲ ਡੰਗਾ ਗੁੱਡਾ ਬਣਾਉਂਦਾ ਵਾ।
ਬਾਕੀ ਕੀ ਕਹਿ ਸਕਦੇ ਆ, ਅੱਜ ਬਸੰਤ ਆ ਤੇ ਹਵਾ ਵੀ ਬਹੁਤ ਵਗਦੀ ਅੱਜ, ਕੰਮ ਜ਼ਿਆਦਾ ਹੁੰਦਾ ਵਾ। ਦੇਖੋ ਗੁੱਡੇ ਪਏ ਪਏ ਪਾੜੀ ਜਾਂਦੇ ਆ। ਆਹ ਗੁੱਡਾ ਪਿਆ ਉਹਦੇ ਪਿਆ ਪਿਆ ਹੀ ਪਾੜ ਗਿਆ ਦੇਖੋ। ਤੇ ਬਾਕੀ ਚੱਲਦਾ ਰਹਿੰਦਾ। ਬਾਕੀ ਆਹ ਆਪਣਾ ਗਾਲੀ ਵੀਰ ਸੋਹਣਾ ਜਿਹਾ ਚੋਬਰ ਆਪਣਾ, ਸੱਜੀ ਆਪਣੀ ਉਹਦਾ ਵੀ, ਇਹ ਵੀ ਆਪਣਾ ਲਾਗੇ ਬੰਨੇ ਗੁਆਂਢੀ ਆ। ਬਹੁਤ ਵਧੀਆ ਭਰਾ ਆਪਣਾ, ਬਹੁਤ ਵਧੀਆ।
ਇੱਧਰ
ਕੀ ਹੋਇਆ? ਚੱਲ ਕੋਈ ਨਹੀਂ, ਹੁੰਦਾ ਰਹਿੰਦਾ ਵਾ। ਨਹੀਂ ਗੱਲਬਾਤ ਹੁੰਦੀ ਰਹਿੰਦੀ ਆ, ਹੁੰਦੀ ਰਹਿੰਦੀ ਨਹੀਂ ਗੱਲਬਾਤ। ਹੋਰ ਮੋਟਾ ਵੀਰ ਨਾ ਵੇਖੋ ਵੀਰ, ਸੋਹਣਾ ਜਿਹਾ, ਨਿੱਕਾ ਜਿਹਾ ਵੀ ਪਤਲਾ ਜਿਹਾ ਵੀਰ ਆਪਣਾ।
ਉਹ ਫਿਰ ਜਕੋੜ
ਉਹ ਗੁੱਡਾ ਬਲ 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 ਬਲ।
ਚਾਤਾ ਵਜੇ ਮੰਨਣਾ ਤੁਸੀਂ।
ਆਹ ਵੇਖੋ ਵੀਰ ਆਪਣਾ ਫੇਰ ਕੰਨਾਂ 'ਚ ਕਹਿ ਗਿਆ ਵਾ ਹੌਲੀਏ ਕਿ ਲਾਹਨਤੀ ਵੀਰ ਗੱਲ ਕਰ। ਸਹੁੰ ਵਾਲੀ ਗੱਲ ਈ, ਮੈਂ ਵਲੌਗ 'ਚ ਹੀ ਜੇ ਝੂਠ ਬੋਲਾਂ, ਵਲੌਗ 'ਚ ਪਹਿਲੀ ਗੱਲ ਰਿਕਾਰਡ।
ਅਰਸ਼ ਪਿੰਦਰ ਨੇ ਕਿਹਾ ਜੀ
ਇੱਕ ਵਾਰੀ ਲੜੋ ਆ, ਲੜੋ ਇੱਕ ਵਾਰੀ, ਵੇਖੀਏ ਕੀ ਬਣਦਾ।
ਇਹ ਲਾਤੀ
ਮੈਂ ਵੀ ਭਰਾ ਆਪਣਾ ਸੋਹਣਾ ਹੈ ਵਾ। ਇਹਦਾ ਕਾਰਨਾਮਾ ਟ੍ਰੇਨ ਵਾਲੇ ਦੱਸੀ ਆਪਾਂ ਇੱਥੇ? ਨਹੀਂ ਨਹੀਂ, ਚਲੋ ਛੱਡੋ ਪਰਾਂ, ਛੱਡੋ ਪਰਾਂ, ਛੱਡੋ ਪਰਾਂ, ਛੱਡੋ ਪਰਾਂ। ਬਾਕੀ ਟਿਊਸ਼ਨ ਤੁਹਾਡੀ ਭਲੀ ਬਸੰਤ ਵਾਲੇ ਦੇ ਵੀ ਟਿਊਸ਼ਨ ਚੋਬਰ ਯਾਰੇ ਪੜ੍ਹਦੇ ਲੱਗਦਾ, ਪੜ੍ਹਦੇ ਭਰਾਵਾ ਪੜ੍ਹਦੇ ਨੇ।
ਯਾਰ ਤੂੰ।
ਹਾਂ ਬਾਈ ਆਪਾਂ ਲੈ ਲੈ ਬਸ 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 ਲੈ ਚਲੋ ਜੀ। ਵੀਰ ਜੀ ਆਪਾਂ ਆਹ ਗੱਟੂ ਡਾਉਣ ਲੱਗੇ ਗੁੱਡਾ
ਹਾਂ ਹਾਂ, ਇੱਥੇ ਨਾ ਡਾਵਾਂਗੇ।
ਆਣ ਗੱਟੂ ਜੇ RUBAN ਵੀਰ ਦਾ ਤੁਹਾਨੂੰ ਬੰਦਾ ਦਿਖਾ ਦਿੰਦਾ ਵਾ ਇੱਕ ਵਾਰ। ਛੱਡੀ ਵੀਰ,
ਇਹਨੂੰ ਕਰੀ ਤੋੜ ਵੀ ਲਿਆ ਸਾਲਾ, ਗੋਟ ਥੋੜੀ ਰਹਿ ਗਈ ਡੋਰ।
ਛੱਡੋ ਪਰਾਂ। ਆਹੋ ਥੋੜਾ ਰਹਿ ਗਈ ਆ। ਜੇ ਆ ਜੇ ਗੱਟੂ, ਗੱਟੂ ਜੇ ਆ ਵੀਰ ਦਾ, ਆ ਵੀਰ ਦਾ, ਆ ਵੀਰ ਦਾ ਗੱਟੂ ਜੇ ਆੜਾ।
ਜਦ
ਇਹ ਆਏ ਨਾ ਇਹਨੂੰ ਲਿਆਂਦੇ ਨੂੰ ਮੈਨੂੰ ਲੱਗਦਾ ਆਏ ਲਿਆਂਦੇ ਨੂੰ ਘੰਟਾ ਵੀ ਨਹੀਂ ਹੋਣ ਦਿੱਤਾ ਇਹਨੇ ਚੋਬਰ ਨੇ ਤੇ ਗੱਟੂ ਤੋੜਦਾ। ਇੱਥੋਂ ਪਤਾ ਲੱਗਦਾ ਵਾ ਕਿ ਮੂਰਖ ਬੰਦਾ ਵਾ ਨੰਬਰ 1 ਦਾ, ਰਹਿਣਾ ਸਹਿਣਾ ਇਹਨੂੰ ਆਉਂਦਾ ਨਹੀਂ ਆ। ਚੱਲ ਛੱਡ ਪਰਾਂ, ਕੀ ਕਹਿਣਾ ਇਹਦੇ ਬਾਰੇ, ਇਹ ਵੀ ਉਹੋ ਚੀਜ਼ ਆ, ਆਹ ਚੀਜ਼ ਤੇ ਆਹ ਚੀਜ਼ ਦੋਵੇਂ ਇੱਕੋ ਹੀ ਆ, ਛੱਡੋ ਪਰਾਂ।
ਅਸੀਂ ਛੱਡਤੀ ਹਲ ਨੰਗੋ।
ਮਿੱਤਰੋ ਉਂਗਲਾਂ ਉਂਗਲਾਂ ਛਿੱਲੀਆਂ ਗਈਆਂ ਤੇ ਹੁਣ ਆਪਣਾ ਗੱਟੂ ਟੁੱਟਣ ਲੱਗਾ ਜੇ, ਦੇਖਿਓ ਬਣਦਾ ਕੀ, ਬਣਦਾ ਕੀ, ਵੇਖਿਓ ਹੁਣ ਬਣਦਾ ਕੀ, ਬਣਦਾ ਕੀ, ਵੇਖਿਓ ਹੁਣ। ਆਹ ਚੋਬਰ ਨੇ ਗੁੱਡਾ ਡਾਇਆ ਵਾ, ਆੜਾ ਪਾਟਾ ਡਾਇਆ ਵਾ ਤੇ ਏ ਏ ਏ ਪਲਟ ਪਲਟ ਅਕਾਲ ਹੋ ਗਿਆ ਈ, ਆ ਗਿਆ ਈ, ਆ ਗਿਆ ਈ, ਆ ਹੋ ਗਈ ਓ ਕਾਲ, ਓ ਕਾਲ।
ਕੁੜੀਆਂ ਦਾ ਦੱਸ ਦਿਓ ਤੇ ਮਰ ਜਾਣਾ ਸੀ ਅੱਗੇ ਦੌੜ ਕੇ।
ਉਹ ਗੁੱਡੇ ਗੁੱਡੇ ਕਰਤੇ ਇਧਰ ਹੋਰ ਜਿਹਦਾ ਗੱਟੂ ਉਹਨੂੰ ਬੰਨੇ ਜਾਂਦੇ ਆ। ਓਏ ਆ ਨਾ ਉਹ ਡੋਰ ਫਿਰ ਜਣੀ, ਉਹ ਡੋਰ ਫਿਰ ਜਣੀ ਰਹਿੰਦੇ, ਉਹ ਡੋਰ ਫਿਰ ਜਣੀ, ਉਹ ਰੂਬਣਾ ਮੋਟਿਆ।
ਵਿਆਹ ਕਾਟਾ।
ਉਠਾ ਸਾਰਿਆਂ ਨੂੰ, ਉਠਾਓ ਉਠਾਓ ਓਏ।
ਉਹ ਝੋਟਾ ਓਏ ਸਰਦੀ ਪੈ ਚੋਦਾ ਉਹ ਹਿੱਲਿਆ ਮੋਟਿਆ
ਕਿਉਂ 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 ਕੀ ਆਂਦਾ?
ਬੜਾ ਬੜਾ।
ਮਾਰਦਾ ਹੀ ਫੜ ਲਿਆ।
ਇਹ ਮਿੱਤਰੋ ਡੋਰਾ ਮਾ, ਓਏ ਇਹ ਸਾਡੀ, ਓਏ ਵੀਰ ਮੇਰੇ, ਸਾਡੀ ਡੋਰ ਮਾਂਜਦਾ ਹੁੰਦਾ ਸੀ, ਫੜ ਲਿਆ ਜੀ ਅੱਜ,
ਓ ਮੇਰੇ ਬਾਰੇ ਡੋਰ ਵੇਖੀ ਆ। ਫੜ ਲਿਆ ਅੱਜ। ਕੌਣ ਮਾਰਦਾ ਡੋਰ? ਇੱਕ ਮਿੰਟ, ਕਿੱਥੇ ਆ ਡੋਰ?
ਫੜ ਲਿਆ ਜੀ ਅੱਜ। ਅੱਜ ਬੰਨਤਾ ਹੀ ਡੋਰ ਨਾਲ, ਉਸੇ ਡੋਰ ਨਾਲ ਬੰਨਤਾ ਜੀ ਡੋਰ ਮਾਂਜਦਾ ਸੀ।
ਮੇਰੇ ਡੋਰ ਫੇਰਨ ਦੀ ਉਹ ਇੱਕ ਹਿਸਾਬ ਲਾ ਲਾ ਜੇ ਕਿੱਦਾਂ ਕਰਾੜੀ ਪਾਉਣਾ,
ਉਹ ਬਾਸ ਕਰ ਮੋਟਿਆ, ਉਹ ਮੋਟੇ ਮੋਟੇ
ਕਿਤਨਾ ਕਰਾੜੀ ਪਾਉਣਾ ਨਾ
ਓਏ,
ਲੋਕ ਸਾਰਾ ਬਣਾਈ ਹੁਣ ਤੂੰ ਮੇਰੇ ਸਾਹ ਲਾ ਆ।
ਉਹ ਲਾਓ, ਉਹ ਸੁਣਾ ਨਾ ਯਾਰ, ਸੁਣਾ ਖੋਲ, ਸੁਣਾ ਖੋਲ, ਖੋਲ ਖੋਲ ਸਾਲਿਆਂ ਨੂੰ ਭੈਣ ਚੋਦਾ।
ਮੈਂ ਕੈਂਚੀ ਲੈ ਕੇ ਅੱਧੀ ਆ ਵੇਖੋ।
ਉਹ ਤਾਂ ਹਿੱਲੀ ਨਾ ਜਾਂ ਕੈਂਚੀ ਲੈ ਕਰ ਦੇ ਕੇ
ਇਹ ਡੋਰਾ ਮਾਜਾ ਵੜਿਆ ਗਿਆ।
ਨਾ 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 ਪੁੱਤ, ਨਾ ਨਾ ਨਾ, ਏਦਾਂ ਲੜਨਾ ਨਹੀਂ। ਹੌਲੀ ਦੀ ਲਾਓ ਭਾਈ, ਮਖੌਲ ਨਾ ਕਰੋ ਇਹਨੂੰ।
ਆਹੋ ਮੱਝ ਜੀ ਤੇਰੇ ਦਾਦਾ ਤੈਨੂੰ ਪੁੱਤ ਪਾਥੀਆਂ ਹੀ ਆਉਂਦੇ।
ਲੜਨਾ ਨਹੀਂ ਪੁੱਤ, ਪਾਥੀਆਂ ਨੀ ਭਰੀ ਦੀਆਂ।
ਉਹ 5 ਰੁਪਏ ਪਾਥੀਆਂ ਨਹੀਂ, ਤੂੰ ਕੀ ਮੱਛੜਿਆ ਓਏ?
ਨਹੀਂ ਆਉਂਦਾ ਬਾਬਾ, ਤੂੰ ਕਿੱਦਾਂ ਅੰਤਰਾ ਲੈ ਕੇ ਹੀ ਜਾਣਾ।
ਨਾ ਨਾ ਵੀਰ, ਮੈਂ ਰੋਜ਼ਾ ਵੀ ਨਿਕਲਦੀ ਆਪੇ ਕਰ। ਉਹ ਡੋਰਾ ਮੇਰੇ ਪਿੰਡ ਮੋਟਾ ਵੇਖੀ ਆਂਦਾ ਹੁਣ ਕਿਸੇ ਨੂੰ। ਰੋਜ਼ਾ ਰੋਜ਼ਾ ਫਿਰ ਨਹੀਂ
ਨਹੀਂ ਪੁੱਤ, ਛੇੜਦੇ ਤੈਨੂੰ, ਲੜਨ ਦੇ ਹੀ ਮੇਰੇ ਵਰਗੀ ਬਾਹ ਬਾਹਰ ਨਾ ਫੇਰ ਦੀ, ਧਿਆਨ ਨਾਲ ਕੱਢੋ, ਬਾਹਰ ਨਾ ਫੇਰ।
ਕਿੱਥੇ ਯਾਰ? ਨਹੀਂ ਓਏ ਆ ਉੱਤੋਂ ਦੀ ਕੱਢ।
ਮੈਂ ਕਿਹਾ ਡਿੱਗ ਪਿਆ ਕੋਈ।
ਤੂੰ ਪਾਈ ਵਲੋਗ ਤੇਰਾ ਵੇਖੀ ਨਾ ਤਾਂ ਵਾਲਾ ਲੱਤ ਦਾ। ਤੂੰ ਪਾਈ ਵਲੋਗ ਫਿਰ ਗਾਣਾ ਪਾਈ ਓਏ।
ਵਲੌਗ ਤੇ ਪੈਣਾ ਪੈਣਾ ਵਲੌਗ।
ਆ ਕੱਢ ਦੇ, ਉੱਠ ਸਹੀ, ਉੱਠ ਸਹੀ, ਤਾਂ ਨੂੰ ਪਾਉਣਾ ਵਾ।
ਨਾ ਨਾ, ਇਹਦੇ ਪੈਣਾ ਪੈਣਾ, ਇਹ ਪਾਉਣਾ ਪਾਉਣਾ।
ਉੱਠ ਬਲੌਗ ਹੀ ਮਾਰਤਾ।
ਨਹੀਂ ਆਹ ਭਾਈ
ਉਹ ਕੋਈ ਨੀ ਹਟਿਆ, ਸਮਝ ਆ ਗਈ ਆ।
ਓਏ ਨਾ ਭਰਾਵਾ ਤੂੰ ਫਿਰ ਸਟੋਰੀ ਮੈਂਸ਼ਨ ਨਾ ਕਰੀ।
ਨਹੀਂ ਆ ਸਮਝ ਆ ਗਈ ਨਹੀਂ ਤੇ
ਚੰਗਾ, ਤੂੰ ਨਾ ਚੁੱਕੀ, ਤੂੰ ਨਾ ਚੁੱਕੀ।
ਚੱਲ ਪੁੱਤ, ਪਰਨਾ ਬੰਨ, ਪਰਨਾ ਬੰਨ, ਪਰਨਾ ਬੰਨ ਆਪਣਾ।
ਉੱਠ ਜਾ। ਨਹੀਂ ਆਵੇ ਇੱਥੋਂ ਆਪਾਂ ਤੋੜ ਦੇਣੀ ਏਦਾਂ। ਤੋੜ ਚਲ।
ਆਹ
ਆ
ਮਾਮਾ ਮੇਰੇ,
ਪਿਆ ਵਾ ਸੁਖਮਨ,
ਉੱਠ ਸਹੀ, ਮੂੰਹ ਨਾਲ ਤੋੜ ਦੇਣੀ ਚੱਲ।
ਮਾਮਾ ਮੇਰੇ ਵੀ ਬੜੀ ਬਹੁਤ ਮਿਲੇ ਜਾਣੇ, ਤੂੰ ਵੇਖ ਲੈਣਾ।
ਆਹ ਲੈ ਆ ਕੇ
ਉਹ ਚੋਬਰ ਆ ਗਿਆ ਜੀ,
ਤੋੜ ਤੋੜ।
ਆਵੇ ਪੁੱਤ, ਕੈਂਚੀ ਦਾ ਕੱਟ ਕਰ।
ਵੀਡੀਓ ਤਾਂ ਬਣ ਗਈ ਆ। ਮਤਲਬ ਕੈਂਚੀ ਨਾਲ ਵੜਾ ਜਾਂਦਾ ਜੀ, ਡੋਰ ਮਾਰਦਾ ਹੁੰਦਾ ਸਾਡੀ।
ਹੁਣ ਮਾਂਜੇਗਾ ਮੱਝ ਤੇ ਤੁਸੀਂ
ਓਏ ਓਏ, ਉਹ ਖੁਸ਼ਕੀ ਚੈੱਕ ਕਰੋ।
ਪੁੱਤ ਲੜਨਾ ਨਹੀਂ ਆ, ਚੰਗਾ?
ਨਹੀਂ ਲੜਦਾ।
ਇਹ ਕਮਲੇ ਆ ਜਾਂ ਤੂੰ ਕਮਲੇ ਆ।
ਕੈਂਚੀ ਵੱਜਣੀਆਂ ਹੁਣ ਇਹਨਾਂ ਸਾਲਿਆਂ ਦੀ।
ਤੂੰ ਤਿਆਰ ਹੋ, ਟਿਊਸ਼ਨ ਤੇ ਜਾਓ। ਚੱਲ ਮੇਰਾ ਪੁੱਤ ਉੱਠ। ਭੱਜ ਜੂਗਾ। ਚੱਲ ਤੂੰ ਲੈ ਦੋ ਰੱਖ ਲੈ, ਖੁੱਲੇ ਖੁੱਲੇ ਚੱਲ ਲਾਈਏ।
ਚਲੋ ਬਸ, ਖਤਮ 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 ਖਤਮ।
ਅੱਜ ਬਾਅਦ।